साढ़े 6 बच चुके हैं और मम्मा इधर काट रहे हैं पिंडी की कलू क्या बनावांगे पिंडी पिंडी बनेगी बिंडी। और रात को क्या बनाएंगे रायता तो शाम को रायता बनेगा और फ्रेंड्स इधर मैंने बनाई थी बेल पूरी और रूप भी बेल पूरी खा रही है कैसी लगी बोल जा टेस्टी आहा ये देखो ये क्या किया तूने और फ्रेंड्स आज ये गिर चुकी थी अपना गोड्डे दिखाई आपने पहले ब्लॉग में भी देखा होगा अब आप दोबारा से देख लो सभी इसको कहो कोई बात नहीं जल्दी ठीक हो जाएगा देखो फ्रेंड्स इतने से गोड्डे के लिए कल की छुट्टी मार रही है स्कूल की है ना मम्मा पर इसका दुख रहा है ना छुट्टी क्यों मार रही है ये तो तो भी भी तो खेल का ही है मेरी मम्मा ने मराई है मैं ही क्या माँ छुट्टी मार ले कर लू ये देखो फ्रेंड्स

फ्रेंड से कार्य कर रही है यहाँ पे पार्टी हो रही है यस और यहाँ पे पार्टी हो रही है और फ्रेंड इसके बाद मेरा मन है कि मैं नींबू पानी बनाऊं आज रूप के फ्रेंड से मोजा लग रही और आपको मिलते हैं कर, कर, हाँ, हम ऊपर जाकर क्योंकि ऊपर जाकर हम खेलते हैं और बाहर का मौसम भी देख सकते हो फ्रेंड कैमरे में दिख नहीं हो होगा और बाहर हो चुका है बादल मिया बाबा जी ਬਬਜੋਤ ਲੈ ਕੇ ਆਈ ਹੈ ਨਿੰਬੂ ਪਾਣੀ ਆ ਲੈ ਨਿੰਬੂ ਪਾਣੀ ਸਾਰੇ ਜਣੇ ਪੀਓਗੇ ਤੇਰਾ ਨਿੰਬੂ ਪਾਣੀ ਕੀ ਕਰੀ ਨਿੰਬੂ ਪਾਣੀ ਓਏ ਇਹ ਦੇਖੋ ਰਪੈਂਜਲ ਫੋਨ ਚਲਾ ਰਹੀ ਹੈ ਫਿਰ ਨਿੰਬੂ ਪਾਣੀ ਗਲ ਖਰਾਬ ਹੋ ਜਾਏਗਾ ਹੈ ਫੋਨ ਲੈ ਕੇ ਆ ਰਹੀ ਹੈ ਤੇ ਬੋੜੀ ਤੇ ਖੜਕੀ ਹੈ ਘਰ ਦਾ ਹਾਂ ਚਾਹ ਗਿਰ ਜੇ ਠਾ ਤੂੰ ਦੀ ਕਹਨੀ ਤੂੰ ਗਿਰ ਜਾਂਦੀ ਫੋਨ ਕੇ ਚੱਕਰਾਂਗੇ ਵਿੱਚ ਫੋਨ ਬੰਦ ਕਰੋ ਫੋਨ ਬੰਦ ਕਰ ਲੇ ਹੁਣ ਫਿਰ ਅੱਖਾਂ ਖਰਾਬ ਹੋ ਜਾਣਗੀਆਂ कोरोना ਨਹੀਂ ਹੈ ਪੁੱਤ ਅੱਖਾਂ ਖਰਾਬ ਹੋ ਜਾਣੀਆਂ ਇਹ ਦੇਖ ਬੰਦਾ ਨਿੰਬੂ ਪਾਣੀ ਬਣਾ ਕੇ ਲੈ ਆਇਆ ਇਕੱਲਾ ਹੀ ਨੀਤ ਨਹੀਂ ਗਿਰੀ ਹੈਗੀ ਕੈਰੀ ਨੀਤगिरਗੀ ਨਹੀਂ ਪੁੱਤ ਨੀਤ ਨਹੀਂ ਨੀਤ ਰੋਲ ਅਵੇ ਸਾਡ ਫੋਨ ਨਹੀਂ ਦੇਖਣਾ ਕੋਈ ਨਹੀਂ ਦੇਖਣਾ ਦੇਖੀ ਫੋਨ ਨਹੀਂ ਦੇਖਣਾ ਹੈ ਇਹ ਦੇਖੋ ਰੁਪੇਂਦਰ ਰੋਇਆ ਕੈਰੀ ਮੈਂ ਫੋਨ ਦੇਖਣਾ ਅੱਖਾਂ ਖਰਾਬ ਹੋ ਜੂਗੀਆਂ ਮਿਕਸਿੰਗ ਹੈ ਮਿਕਸਿੰਗ ਇਥੇ ਦੇਖੀਏ ਤਾਂ ਥੋੜਾ ਦੇਖੀਏ ਹੈ ਦੇਖਿਆ ਰੁਪੇਂਦਰ ਨੇ ਮਾਰੇ ਉਹਨੂੰ ਲੜਾਈ ਪੈ ਗਈ ਲੜਾਈ ਲੜਾਈ ਪੈ ਗਈ ਲੜਾਈ ਪੈ ਗਈ ਜੀ ਸਾਡੀ ਇਹ ਹੈ ਮੇਰੀ ਜੰਗਲੀ ਬਿੱਲੀ ਉਹ ਕੁੱਤੇ ਕੱਪੜੇ ਗੰਦੇ ਕਰਦੇ ਪਾਪਾ ਕੇ ਲੜਾਈ ਇੱਧਰ ਬੰਦਾ ਵਾ ਸੇਤ ਬਣਾਣੇ ਪੈ ਲਗਿਆ ਵਾ ਪਹਿਲਾ ਬੰਦਾ ਖਾ ਕੇ ਆ ਆ ਨਿੰਬੂ ਪਾਣੀ ਅੱਜ ਨਾ ਕੋਲਡ ਡਰਿੰਕ ਮੇਰੀ ਦੀ ਸੱਚ ਗੁਰਦੁਆਰੇ માં ਇੰਨੀ ਬੋਤਲਾਂ ਮੈਂ ਕਰੀਆਂ ਦੇਖਿਓ ਬੜੇ ਬੜੇ ਗਲਾਸ ਪੂਰੇ ਓਵਰ ਪਰ ਪਰਕ ਹੈ ਹਾਂ ਇੰਨੀ ਬਚੀ ਹਾਂ ਬਚੀ ਬਹੁਤ ਹੈ ਜਦ ਆਪਾਂ ਦਾਨ ਕਰਨੀ ਹੋਵੇ ਫਿਰ ਤੇਰੀ ਮਿਲਦਾ ਐਨੀ ਤੁਹਾਨੂੰ ਐਂ ਕਿਰੇ ਕਰਦੇ ਨਹੀਂ ਰੱਸੀ ਡੱਪ ਰਿਆ ਆਂਦੀ ਐ ਡੱਪਣੀ ਦਿਖਾਈਂ ਡੱਪਗੇ ਰੱਸੀ ਡੱਪ ਲਓ ਜੀ ਮੈਂ ਆਈਆਂ ਪਿੰਡੀਆਂ ਕੱਟ ਕੇ ਕਿਉਂਕਿ ਪਿੰਡੀਆਂ ਦੀ ਸਬਜੀ ਸਵੇਰੀ ਬਣਾਵਾਂਗੀ ਮੈਂ ਹੁਣ ਨਹੀਂ ਬਣਾਉਂਦੀ ਹੁਣ ਮੇਰੇ ਸਬਜੀ ਪਈ ਐ ਔਰ ਰੈਤਾ ਰੈਤਾ ਬਣਾ ਰਹੀ ਆ ਮੈਂ ਯਾਨੀ ਪਨੀਰ ਪਨੀਰ ਕੱਢਿਆ ਤਾਂ ਉਹ ਬਣਾਵਾਂਗੀ ਹੁਣ ਸ਼ਾਮ ਨੂੰ ਸਵੇਰੀ ਬਣਾਵਾਂਗੀ ਪਿੰਡੀਆਂ ਤਿਆਰ ਕਰਕੇ ਰੱਖਿਆ ਜੀ ਹਾਂ ਰੱਸੀ ਡੱਪਣੀ ਐ ਗਿਆ ਲੈ ਯੇ ਰੱਸੀ ਟਾਪ ਰਾਇ ਬੰਦਾ ਓਏ ਵਧੀਆ ਟੱਪ ਲਿਆ ਦੇਖੇ ਅਮਨ ਨੂੰ ਵੀ ਆਉਂਦੀ ਹੈ ਰੱਟਾ ਪਕਾ ਦਿਖਾਉਂ ਸਰੀ ਮੇਰੇ ਰੱਸੀ ਕੀ ਤਰ੍ਹਾਂ ਟਾਪ ਪਾ ਕੇ ਤਰ੍ਹਾਂ ਹਾਸੀ ਪਾਪਾ ਨੂੰ ਦੇਖ ਕੇ ਹੈ ਨਾ ਪਾਪਾ ਨੂੰ ਰੱਸੀ ਟੱਪਣੀ ਨਹੀਂ ਆਉਂਦੀ ਟੱਪਣੀ ਵੀ ਆਉਂਦੀ ਪਾਪਾ ਨੂੰ ਆਪਰਾ ਦੇ ਪੜਾਵਾ ਇਹ ਵੀ ਐਕਸਰਸਾਈਜ਼ ਹੁਆ ਰੱਸੀ ਟੱਪਣਾ ਵੀ ਕਿਸਮ ਗੱਲ ਨਾ ਭਾਈ ਓ ਕੈਪੜੀ ਕਰਦੇ ਐਕਸਰਸਾਈਜ਼ ਹੈ ਕਿਆ ਤੰਦ ਮੇਂ ਚਲਾ ਗਿਆ ਦੇ ਦੇ ਉਹਨੂੰ ਟੱਪ ਲੈਣ ਦੇ ਤੇਰੇ ਦੰਦ ਨਾਲ ਨਿਕਲ ਜਾ ਪੁੱਤ ਤੰਦ ਟੱਪੜਾ ਵੀ ਨਹੀਂ ਆਂਦਾ ਹਲੇ ਮਾਰ ਕਿਉਂ ਰਹੀ ਮੈਂ ਸੱਚ ਕਿਹਾ ਇਹ ਵੀ ਸਿੱਖ ਲੈ ਪਹਿਲਾਂ ਪਹਿਲਾਂ ਸਿੱਖ ਲੈ ਇਹਨੂੰ ਰੂਪ ਕੀ ਵਿਚਾਰੀ ਕੀਦਾ ਪਤਾ ਕਿ ਆ ਰੂਪ ਕਰਕੇ ਵਿੱਚ ਛੋਟੀ ਆ ਸਾਰੇ ਬੜੇ ਆ ਨਹੀਂ ਨਹੀਂ ਹੋਇਆ ਲੋ ਦੇਖ ਲੋ ਜੀ ਬੱਚਿਆਂ ਦੀ ਲੜਾਈ ਪੈ ਗਈ ਹੁਣ ਕੀ ਹੋਇਆ ਪਹਿਲਾਂ

ਪੱਖਾ ਲਾ ਫੁੱਲ ਵੋਚ ਮੈਸਮ ਲੈ ਆ ਜਾ ਪੱਖਾ ਲਾ ਲਿਆ ਉਰੇ ਸਰਾਣਾ ਲੇ ਕੇ ਇਹ ਬਾਰੇ ਮੈਨੂੰ ਖੋ ਲੈਣਾ ਫੋਨ ਨਹੀਂ ਦੇ ਇੱਧਰ ਸਰਾਣਾ ਲੇ ਕੇ ਪਰ ਪਾ ਗਰਮੀ ਬਹੁਤ ਹੈ ਅੱਜ ਮੈਂ ਗੁੰਨਾ ਆਟਾ ਕਿਉਂਕਿ ਆਟਾ ਗੁੰਨਣਾ ਮੈਂ ਹੁਣ ਤੇ ਗੁੰਨਦੀ ਜੀ ਆਟਾ ਫਿਰ ਔਰ ਸਬਜੀ ਕੱਟ ਕੇ ਰੱਖਦੀ ਆ ਮੈਂ ਚਲੋ ਜੀ ਸ਼ਾਮ ਦੀ ਤਿਆਰੀ ਕਰੀ ਆਪਾਂ ਆਟਾ-ਆਟਾ ਗੁੰਨਦੇ ਆ ਤੇ ਮਿਲਦੇ ਆ ਜੀ ਮਾਰਨਿੰਗ ਟਾਈਮ ਹੁਣ ਆਪਾਂ ਤੇ ਥੋੜੀ ਜੀ ਵੀਡੀਓ ਸ਼ੂਟ ਕਰੀ ਤੀ ਸ਼ਾਮ ਦੀ ਮੈਂ ਕਿਉਂਕਿ ਬੱਚੇ ਘਰ ਆਏ ਆ ਨਾ ਬੱਚਿਆਂ ਦੀ ਮਸਤੀ ਚੱਲਦੀ ਰਹਿੰਦੀ ਹੈ ਦੋਨੋਂ ਲੜਦੀਆਂ ਬਹੁਤ ਹੈ ਇੱਕ ਥੋੜੇ ਕਰਾਂ ਵੀ ਲੜਾਈ ਪੈਂਦੀ ਹੈ ਦੱਸ ਦੇ ਕਰੋ ਹਾਂ ਸਬਰ ਰੱਖੋ ਰੁਪਿੰਜਲ ਦੀ ਵੀਡੀਓ ਬਣਾਓ ਪਾਪਾ ਨੂੰ ਪਾਪਾ ਨੂੰ ਦਿਖਾਈਂ ਹਾਂ ਰੁਪਿੰਜਲ ਫੋਨ ਦੇਖ ਰਹੀ ਹੈ ਉਸਦੀ ਵੀਡੀਓ ਬਣਾਣੀ ਆ ਕਬੂਤ ਹੈ ਕਿ ਰੁਪਿੰਜਲ ਨੇ ਫੋਨ ਚਲਾਇਆ ਪਾਪਾ ਨੂੰ ਦਿਖਾਣਾ ਇਹ ਫੋਨ ਚਲਾ ਰਹੀ ਹੈ ਰੁਪਿੰਜਲ ਸਾਹਮਣੇ ਸਵਾ 7 ਵਜੇ ਦਾ ਟਾਈਮ ਹੋ ਗਿਆ ਚਲੋ ਜੀ ਮਾਰਨਿੰਗ ਟਾਈਮ ਮਿਲ ਰਿਹਾ ਹੈ ਹਾਂ ਇਹ ਨਾ ਰੂਪ ਨੇ ਨਾ ਨੋ ਮਾਰਿਆ ਜੋਤ ਕੇ ਉਰੇ ਬਿਲਕੁਲ ਦੇਖੀ ਕਿੱਥੇ ਗੱਡੇ ਆ ਲੜਦੀ ਨੇ ਨਾ ਨੋ ਮਾਰਿਆ ਜ਼ੋਰ ਕੀ ਔਰ ਇਹ ਨਾ ਥੋੜੀ ਜੀ ਕੰਨਤ ਪਈ ਤੀ ਇਹਦੇ ਵਿੱਚ ਨਾ ਸੁਸਰੀ ਲੱਗ ਗਈ ਆ ਦੇਖੋ ਹੁਣ ਇਹਨੂੰ ਕੱਲ ਨੂੰ ਧੌਉਂਗੀ ਫੇਰ ਸੁੱਕਣਾ ਪਾਵਾਂਗੀ ਆ ਦੇਖੋ ਸੁਸਰੀ ਆ ਨਾ ਉੱਪਰ ਆ ਦੇਖੋ ਆ ਜਾ ਰਹੀ ਹੈ ਨਾ ਇਹ ਸੁਸਰੀ ਹੈ ਤੁਸੀਂ ਪਤਾ ਨਹੀਂ ਕੀ ਕਹਿੰਦੇ ਆ ਸੀ ਦਾ ਸੁਸਰੀ ਜੰਨੇ ਆ ਇਹਨੂੰ ਤੇ ਕੱਲ ਨੂੰ ਧੌਉਂਗੀ ਮੈਂ ਇਹਨੂੰ ਧੋ ਕੇ ਸੁੱਕਣੀ ਪਾਵਾਂਗੀ ਔਰ ਫਿਲਹਾਲ ਸਵੇਰੇ ਮਾਰਨਿੰਗ ਟਾਈਮ ਮਿਲਦੇ ਆ ਜੀ ਗੁੱਡ ਨਾਈਟ ਹੈ ਜੀ ਸਾਰਿਆਂ ਨੂੰ ਬਾਏ ਬਾਏ ਟੇਕ ਕੇਅਰ ਮਿਲਦੇ ਆ ਜੀ ਮਾਰਨਿੰਗ ਟਾਈਮ ਆਪਾਂ ਹੈਲੋ ਫਰੈਂਡਸ ਗੁੱਡ ਮਾਰਨਿੰਗ ਹੈ ਜੀ ਸਵੇਰ ਹੋ ਚੁੱਕੀ ਹੈ ਔਰ ਟਾਈਮ ਹੋ ਗਿਆ 6:30 ਵਜੇ ਦਾ ਤੇ ਮੈਂ ਆਈਆਂ ਰਸੋਈ ਦੇ ਵਿੱਚ ਇੱਕ ਪਾਸੇ ਧਰੀ ਹੋਈ ਹੈ ਮੇਰੀ ਚਾਹ ਔਰ ਇੱਕ ਪਾਸੇ ਪੁੰਨਰੀਆਂ ਮੈਂ ਪਿਆਜ਼ ਕਿਉਂਕਿ ਮੈਂ ਬਣਾਣੀ ਹੈ ਸਬਜੀ ਅ ਕੀ ਕਹਿੰਦੇ ਆ ਪਿੰਡੀ ਦੀ ਹਨਾ ਤੇ ਮੈਂ ਕੱਟੀ ਵੀ ਆ ਪਿੰਡੀ ਇੱਕ ਪਾਸੇ ਔਰ ਫਿਲਹਾਲ ਮੈਂ ਤੜਕੇ ਛੜਕੇ ਲਾ ਰਹੀਆਂ ਸਬਜੀ ਨੂੰ ਚਲੋ ਜੀ ਪਿਆਜ਼ ਭੁੰਨੇ ਜਾ ਰਹੇ ਹਾਂ ਪਹਿਲਾਂ ਇੱਕ ਪਾਸੇ ਆਪਣੀ ਚਾਹ ਵੀ ਬਣ ਕੇ ਹੋ ਗਈ ਹੈ ਰੈਡੀ ਚਾਹ ਮੈਂ ਥੋੜੀਓ ਬਣਾਈ ਹੈ ਕੱਪ-ਕੱਪ ਬਸ ਕਿਉਂਕਿ ਗਰਮੀ ਚ ਜ਼ਿਆਦਾ ਚਾਹ ਪੀ ਨਹੀਂ ਜਾਂਦੀ ਲੇਕਿਨ ਪਿੰਦੇ ਜ਼ਰੂਰ ਹੈ ਥੋੜੀ-ਥੋੜੀ ਪਾ ਕੇ ਪੀਓਗੇ ਜ਼ਿਆਦਾ ਚਾਹ ਪੀ ਨਹੀਂ ਹੁੰਦੀ ਬਈ ਤੇ ਚਾਹ ਪਾ ਟੱਕ ਦਿੰਨੇ ਆ ਫਿਲਾਲ ਇੱਕ ਪਾਸੇ ਪੁੰਨ ਰਹੀ ਹੈ ਮੈਂ ਪਿਆਜ਼ ਫਿਰ ਆਪਾਂ ਪਾਵਾਂਗੇ ਵਿੱਚ ਪਿੰਡੀ ਪਿਆਜ਼ ਐ ਟਮਾਟਰ ਐ ਹਰੀ मिरची ਜਦੋਂ ਰੈੱਡ ਰੈੱਡ ਜੀ ਹੋ ਜਾਊਗੀ ਫਿਰ ਵਿੱਚ ਪਿੰਡੀ ਪਾਉਂਗੀ ਆਪਾਂ ਜਦ ਹਲਕੇ ਬਰਾਊਨ ਜੇ ਹੋ ਜੂਗੇ ਨਾ ਪਿਆਜ਼ ਤੇ ਲੋ ਜੀ ਦਰ ਸਬਜੀ ਆਪਣੀ ਵਿੱਚ ਪਿੰਡੀਆਂ ਪਾਤੀਆਂ ਹੁਣ 15 ਤੋਂ 20 ਮਿੰਟ ਤੱਕ ਬਣ ਜਾਣੀਆਂ ਕਿਉਂਕਿ ਭਿੰਡੀਆਂ ਦੀ ਸਬਜ਼ੀ ਜਲਦੀ ਬਣ ਜਾਂਦੀ ਹੈ ਤੇ ਲੋ ਜੀ 15 20 ਮਿੰਟ ਹੋ ਚੁੱਕੇ ਆ ਸਬਜ਼ੀ ਆਪਣੀ ਬਣ ਕੇ ਹੋ ਗਈ ਆ ਰੈਡੀ ਔਰ ਟੱਕ ਦੰਨੇ ਆ ਪਹਿਲਾਂ ਆਪਾਂ ਜੋਤ ਦਾ ਸਿਰ ਬੰਨਨੇ ਆ ਜਾ ਕੇ ਉਸ ਤੋਂ ਬਾਅਦ ਪਕਾਣੀਆਂ ਮੈਂ ਰੋਟੀ ਤੇ ਚਲੋ ਜੀ ਪਹਿਲਾਂ ਸਿਰ ਬਾਕੀ ਆਈ ਹੈ ਜੋਤ ਦਾ ਰੂਪ ਨੇ ਮਾਰਨੀ ਆ ਛੁੱਟੀ ਕਿਉਂਕਿ ਰੂਪ ਨੂੰ ਮੈਂ ਕੱਲ ਕਹ ਦਿੱਤਾ ਕਿ ਤੂੰ ਕੱਲ ਨੂੰ ਛੁੱਟੀ ਮਾਰਨੀ ਅੱਜ ਰੂਪ ਛੁੱਟੀ ਮਾਰੇਗੀ ਜੋਤ ਜਾਏਗੀ ਲੇਕਿਨ ਰੂਪੰਜਲ ਨਹੀਂ ਜਾਏਗੀ ਅੱਜ ਜੋਤ ਹਲੇ ਚਾਹ ਪੀ ਰਹੀ ਹੈ ਉੱਠ ਗਿਆ ਗੁੱਡ ਮਾਰਨਿੰਗ ਔਰ ਇੱਧਰ ਬੰਦਾ ਸੁੱਤਾ ਪਿਆ ਰੁਪੈਂਜਲ ਸੁੱਤੀ ਪਈ ਆ ਹਲੇ ਤਾਂ ਲੋ ਜੀ ਜੋਤ ਤਿਆਰ ਹੋ ਗਈ ਜੋਤ ਦਾ ਸਿਰ ਬਾਣਾ ਤਾਂ ਬੱਸ ਮੈਂ ਕਿਉਂਕਿ ਜੋਤ ਨੇ ਖੁੱਤਾ ਤਿਆਰ ਹੋ ਲੰਦੀ ਆ ਲੇਕਿਨ ਸਿਰ ਨਹੀਂ ਬਾਇਆ ਜਾਂਦਾ ਜੋਤ ਤੇ ਇਸ ਕਰਕੇ ਮੈਂ ਬੜੀ ਕੁੜੀਆ ਦਾ ਸਿਰ ਬਾਇਆ ਹੀ ਛੋਟੀ ਨੇ ਛੁੱਟੀ ਮਾਰੀ ਹੈ ਤੇ ਹੁਣ ਆ ਗਈ ਜੀ ਮੈਂ ਰਸੋਈ ਦੇ ਵਿੱਚ ਬਣਾ ਰਹੀਆਂ ਰੋਟੀ ਫੁਲਕੇ ਤੇ ਗਰਮਾ ਗਰਮ ਪ੍ਰਸ਼ਾਦ ਦੇ ਆ ਜੀ ਬਾਬੇ ਨਾਨਕ ਦੇ ਆਜੋ ਵੀ ਤੁਸੀਂ ਸਾਰੇ ਜਣੇ ਸਵੇਰ ਦਾ ਬ੍ਰੇਕਫਾਸਟ ਰੈਡੀ ਆ ਜੀ ਭਿੰਡੀ ਦੀ ਸਬਜੀ ਔਰ ਸਿੰਪਲ ਪ੍ਰਸ਼ਾਦ ਦੇ ਆ ਜੀ ਰੋਟੀ ਤੇ ਦਾਲ ਫੁਲਕਾ ਹਨਾ ਜਿੰਨੂੰ ਆਪਾਂ ਫੁਲਕਾ ਸਿੰਪਲ ਫੁਲਕਾ ਕਹਿੰਨੇ ਆ ਅੱਜ ਦੇਖੋ ਜੀ ਜੋਤ ਨੇ ਕੀ ਲਿਖਿਆ ਲੈਣੇ ਆਜਿਓ 12 ਵਜੇ ਅੱਜ ਰੂਪ ਨੇ ਛੁੱਟੀ ਮਾਰੀ ਹੈ ਨਾ ਜੋਤ ਜਾਰੀ ਹੈ ਸਕੂਲ ਜੋਤ ਨੇ ਬਲੈਕ ਬੋਰਡ ਪਰ ਲਿਖ ਦਿਆ ਕਿ ਪਾਪਾ ਨੂੰ ਯਾਦ ਰਹੇਗਾ ਕਿ ਅੱਜ ਲੈਣ ਆਣੇ ਆ ਤੋ ਬਲੈਕ ਬੋਰਡ ਪਰ ਲਿਖ ਦਿੰਦੀ ਆ lene aajo 12 baje papa aur eye drop bhi lani hai meri kyunki iski aankhan ki dawai leke aani hai na jyot ki to jyot ne ura likh dya blackboard pa ki eye drop bhi lani hai meri aur lene aajo kyunki jyot nu jad vi yaad karana hunda na papa nu blackboard pa likh dendi hai vi papa aap hi pad lenge vi kya likhya va jyot ne aur pad ke aajunge eh vi idea wadiya bhulde nahi hage jo demand hundi hai na jyot ki ura likh dendi hai o पापा पढ़ लेंगे हैं जोत हो गई है रेडी लेकिन जोत जा रही है स्कूल रूपेंजल ने मारी है छुट्टी और मेरा सारा काम पेंडिंग भी कमरे का सारे बिस्तरे बुस्तरे चकने है लेकिन बवजोत जा रही है रूप ने मारी है छुट्टी अच्छा है ना रूप रूप नहीं जाएगी स्कूल तो लो जी फ्रेंड्स बच्चे चले गए स्कूल और बभजोत के पापा अच्छ है छुट्टी क्योंकि वर्क सस्पेंड है और बभजोत के पापा ने सोचा मेरे हसबैंड ने यानी कि आपफ करिए मच्छिया वाला ਤੇ ਇਕਿਉਰੀਮ ਸਾਫ ਕਰਨਾ ਅੱਜ ਅਸੀਂ ਚੰਗੀ ਤਰ੍ਹਾਂ ਸਾਰੀ ਮੱਛੀਆਂ ਕੱਢਤੀਆਂ ਵਿੱਚੋਂ ਔਰ ਇਹ ਫਿਸ਼ਸ ਡਾਲਦੀਆਂ ਵਿੱਚ ਮੇ ਇਹ ਦੇਖੋ ਇਹ ਵਿੱਚ ਮੇ ਡਾਲਦੀਆਂ ਇਸਕੇ ਤੋਂ ਅਬ ਤੋਂ ਆਏਗੇ ਐਨੇ ਵਿੱਚ ਬੈਠੀਆਂ ਆਹ ਤੋਂ ਇਹ ਸਾਰੀ ਮੱਛੀਆਂ ਨਾ ਇੱਕ ਕੁਆਲਿਟੀ ਦੇ ਵਿੱਚ ਕੱਢਤੀਆਂ ਔਰ ਬਬਜੋਦ ਕੇ ਪਾਪਾ ਗਏ ਆ ਧੋਣ ਇਹ ਵੀ ਧੋਣੇ ਆ ਜੋ ਗਮਲੇ ਜਿਹੇ ਆ ਇਹ ਵੀ ਵਿੱਚੇ ਧਵਾ ਵਾਸ਼ ਹੋ ਜੰਗੇ ਚੰਗੀ ਤਰ੍ਹਾਂ ਬਿੱਚੇ ਗੇਰ ਦਾ ਟੱਪ ਕੇ ਵੈਸੀ ਵੀ ਇਹ ਤਾਂ ਪਾਣੀ ਦੁਬਾਰਾ ਡੋਲ ਕੇ ਕਰਨਾ ਲੋ ਜੀ ਇਹ ਟੋ ਰਹੇ ਆ ਇਹ ਆ ਛੋਟੇ ਛੋਟੇ ਸਟੋਨ ਹੈ ਬਿਲਕੁਲ ਛੋਟੇ ਛੋਟੇ ਇਹ ਬਹੁਤ ਸਾਰੀਆਂ ਗੋਲੀਆਂ ਵੀ ਆ ਵਿੱਚ ਪਾਈ ਦੀਆਂ ਇਹ ਗੋਲੀਆਂ ਵੀ ਪਾਈ ਦੀਆਂ ਵਿੱਚ ਰੱਖਿਓ ਏਰੀਅਮ ਸਰਵਿਸ ਲਿਖੇ ਇਸ ਕੋਲ ਠੀਕਾ ਲਾਣਾ ਦੁਬਾਰਾ ਲਾਣਾ ਤੋਂ ਪਹਿਣਾ ਹੀ ਆ ਬਾਰ ਬਾਰ ਗਰਮੀ ਤੇ ਹੀ ਬੰਦਰ ਤਾਂ ਬੈਠ ਜੰਗੇ ਫਿਰ ਗਰਮੀ ਨਹੀਂ ਆਣੇਗੀ ਲੋ ਜੀ ਮੱਛੀਆਂ ਵਾਲਾ ਧੋਇਆ ਗਿਆ ਤੋ ਫਿਲਹਾਲ ਮੈਂ ਅਜ ਧੋਣੇ ਆ ਕੱਪੜੇ ਕਿਉਂਕਿ ਕੱਪੜੇ ਵੀ ਹੈ ਮੇਰੇ ਮਸ਼ੀਨ ਲਗਾਨੀ ਆ ਰੁਪੰਜਲ ਨੇ ਵੀ ਛੁੱਟੀ ਮਾਰੀ ਵੀ ਆ ਰੁਪੰਜਲ ਇਹ ਵਾਲਾ ਕਮਰੇ ਦਾ ਦਰਵਾਜ਼ਾ ਖੋਲਿਆ ਇੱਧਰ ਨੂੰ ਤਾਂ ਕਿ ਸਾਫ਼ ਹੋ ਸਕੇ ਕਿਉਂ ਆ ਰੇ ਇਹ ਦੇਖੋ ਭਇਆ ਇਹ ਦੇਖੋ ਫਿਸ਼ਿਸ ਕੇਕੜਾ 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 ਵੋ ਦੇਖੋ ਕੇਕੜਾ ਜਾ ਰਿਹਾ ਉਹ ਦੇਖੋ ਨੀਚੇ ਕੋ ਕੇਕੜਾ ਜਾ ਰਿਹਾ ਨਾ ਇਹ ਦੇਖੋ ਇਹ ਹੈ ਫਿਸ਼ ਇਹ ਰੂਪਨ ਸਮਾਰ ਕੇ ਕਰੀ ਬੁਰਚ ਰੂਪ ਬਰਸ਼ ਕਰਨ ਗਈ ਆ ਬਰਸ਼ ਲੇਕਿਨ ਪੰਜਾਬੀ ਚ ਤਾਂ ਬੁਰਛੀ ਕਹਿੰਦੇ ਆ ਹਨਾ ਬੁਰਛ ਕਰਨ ਗਈ ਆ ਰੂਪ ਕਹਿੰਦੀ ਮੈਂ ਦੂਏ ਵਾਸ਼ਰੂਮਾਂ ਕਰੂੰਗੀ ਦੋ ਕਿ ਕਿੜੇ ਆ ਇੱਕ ਹੈ ਇੱਕ ਮਰ ਗਿਆ ਜਿਹੜਾ ਔਰੇਂਜ ਜਿਹਾ ਦਾ ਲੋ ਜ ਇੱਕ ਰਹਿ ਗਿਆ ਕਾਲਾ ਜਿਹਾ ਇੱਕ ਮਰ ਗਿਆ ਤੋ ਇਹ ਸਾਫ ਕਰਨਾ ਚੰਗੀ ਤਰ੍ਹਾਂ ਪਿੱਛੇ ਕੱਪੜਾ ਘਸਾ ਦਿਓ ਮੜ ਜਾ ਜੇ ਛਿੱਟਾ ਪੈ ਗਿਆ ਕੋਈ ਸੁੱਕਾ ਜਾ ਕੁਛ ਨਹੀਂ ਆਪਕੋ पखन ला लो ना इस कमरे का लो जी साफ हो रहा है क्योंकि बावजूद के पापा न आज छुट्टी दी क्योंकि आज वर्क सस्पेंड था आ, इस करके छुट्टी दी आज इन्होंने सोचा भी चलो आप्योरिम साफ कर लिए क्योंकि बहुत गंदा हो रहा था भाई टाइम भी नहीं लगता है का साफ, साफ करने का आज मिले फाइनली चंकी तरह साफ करने का ਔਰ ਅੱਜ ਨੂੰ ਅੱਜ ਮੱਛੀਆਂ ਵੀ ਨਵੇਂ ਘਰਾਂ ਬੈਠੂngੀਆਂ ਪੇਂਟ ਹੋ ਰਿਹਾ ਮੱਛੀਆਂ ਦਾ ਘਰ ਫਿਸ਼ੀਜ਼ ਦਾ ਇਹਨਾਂ ਦਾ ਨਵਾਂ ਘਰ ਬਣ ਰਿਹਾ ਔਰ ਪੈਂਚਲ ਕਰ ਰਹੀ ਆ ਪਰ ਬਰਸ਼ ਲੇਕਿਨ ਮੈਂ ਦਿਖਾ ਨਹੀਂ ਸਕਦੀ ਕਿਉਂਕਿ ਉਸਨੇ ਕੱਪੜੇ ਕੱਢੇ ਹੋਏ ਆ ਔਰ ਉੱਪਰ ਟੈਂਕੀ ਚ ਲਗਾਇਆ ਹੋਇਆ ਪਾਣੀ ਮੈਂ ਪਰ ਕੀ ਟੈਂਕੀ ਹਲੇ ਭਰੀ ਨਹੀਂ ਹੈਗੀ ਭਰੀ ਨਹੀਂ ਠੀਕ ਆ ਤੋ ਲੋ ਜੀ ਝਾੜੂ ਪੋਚਾ ਮੇਰਾ ਸਾਰਾ ਕੰਮ ਫਿਨਿਸ਼ ਹੋ ਗਿਆ ਮੈ ਵੀ ਨਹਾ ਲੀਆਂ ਬੱਚੇ ਵੀ ਗੁੜੀਆਂ ਵੀ ਨਹਾ ਲਈ ਮੇਰੀ ਛੋਟੇ ਵਾਲੀ ਬੜੀ ਤਾਂ ਜੋਤ ਦਾ ਸਕੂਲ ਗਈ ਹੋਈ ਐ ਔਰ ਬਬਜੋਤ ਕੇ ਪਾਪਾ ਵੀ ਫਰੈਸ਼ ਹੋ ਗਏ ਦੁਬਾਰਾ ਨਾਏ ਆ ਇਹ ਇੱਕ ਵਾਰ ਸਵੇਰੇ ਵੀ ਨਹਾ ਲੇ ਤੇ ਕਿਉਂਕਿ ਇਹਨਾਂ ਨੇ ਇਕੁਆਰੀਮ ਸਾਫ ਕਰਿਆ ਨਾ ਮੱਛੀਆਂ ਵਾਲਾ ਇਸ ਕਰਕੇ ਦੁਬਾਰਾ ਗਰਮੀ ਆ ਗਈ ਤੇ ਦੁਬਾਰਾ ਨਾਏ ਆ ਇਹ ਤੇ ਸਾਰੇ ਕੱਪੜੇ ਵੀ ਧੋ ਕੇ ਸੁੱਕਣੇ ਪਾਤੇ ਆ ਮੈਂ ਤੇ ਹੁਣ ਆਪਾਂ ਫ੍ਰੀ ਹੋ ਗਏ ਆ ਜੀ ਮਦੰਦੇ ਤਾਂ ਆਪਣੇ ਸਾਰੇ ਨਿਬੜ ਗਏ ਆ ਔਰ ਮੈਂ ਫ੍ਰੀ ਹੋਈ ਤੀ ਹੋਣੀ ਜਸਟ ਬੱਚੇ ਮੇਰੇ ਅੰਦਰ ਹੈ ਕਿਉਂਕਿ ਬਬਜੋਦ ਵੀ ਅੱਜ ਜਲਦੀ ਆ ਗਈ ਬਬਜੋਦ ਕਹਿੰਦੀ ਹੈ ਕਿ ਅੱਜ ਮੈਨੂੰ ਜਲਦੀ ਲਿਆਇਓ ਅੱਜ ਉਹਨੇ ਬਲੈਕਬੋਰਡ ਪਰ ਲਿਖਿਆਤਾ ਕਿ ਮੈਨੂੰ 12 ਵਜੇ ਲੈ ਕੇ ਆ ਜਿਓ ਤੋ ਅੱਜ 12 ਵਜੇ ਲਿਆਈ ਬਬਜੋਦ ਦੇ ਪਾਪਾ ਜੋਤ ਨੂੰ ਤੇ ਜੋਤ ਵੀ ਆ ਗਈ ਰੂਪ ਵੀ ਔਰ ਮੇਲੇ ਖਿਆਲ ਚ ਕੱਲ੍ਹ ਜਾਂ ਪਰਸੋਂ ਨੂੰ ਛੁੱਟੀਆਂ ਪੈ ਜਾਣੀਆਂ ਤੇ ਉਸ ਤੋਂ ਬਾਅਦ ਦੇਖੋ ਬੱਚੇ ਵੈਸੇ ਕਿਤੇ ਮੰਨ ਤਾਂ ਰਹੇ ਨਹੀਂ ਕਿਉਂਕਿ ਗਰਮੀ ਬਹੁਤ ਹੈ ਕਹਿੰਦੇ ਮੰਮੀ ਘਰ ਤੇ ਹੀ ਰਹਿਣਾ ਆਪਾਂ ਨੇ ਕਿਤੇ ਨਹੀਂ ਜਾਣਾ ਗਰਮੀ ਬਹੁਤ ਹੈ ਆਪਣੇ ਘਰ ਦੇ ਵਿੱਚ ਤੇ ਚਲੋ ਜੀ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ ਤਦ ਤੱਕ ਲਈ ਬਾਏ ਬਾਏ ਟੇਕ ਕੇਅਰ